ਵੀ ਆਪ ਬਣਿਆ, ਜੇ ਮਾੜਾ ਤੇ ਉਹ ਵੀ ਆਪ ਬਣਿਆ। ਐ ਨਾ ਕਿਹਾ ਕਰੋ ਸਾਰਾ ਕੁਝ ਪਰਮਾਤਮਾ ਹੀ ਕਰਦਾ। ਫਿਰ ਕਹਿ ਦੋਗੇ ਸਿੱਧੂ ਮੂਸੇ ਵਾਲਾ ਪਰਮਾਤਮਾ ਦੇ ਹੁਕਮ 'ਚ ਹੀ ਮਾਰਿਆ ਗਿਆ, ਫਿਰ ਰੋਣਾ ਕਿਸ ਗੱਲ ਦਾ, ਰੌਲਾ ਕਿਸ ਗੱਲ ਦਾ? ਫਿਰ ਸਿਸਟਮ ਮਾੜਾ ਹੈ, ਇੰਟੈਲੀਜੈਂਸੀ ਸੁੱਤੀ ਪਈ ਸੀ, ਪਤਾ ਹੀ ਨਹੀਂ ਲੱਗਿਆ। ਇਹ ਸਰਕਾਰਾਂ ਬਚ ਜਾਣ, ਇਹਨਾਂ ਬੰਦਿਆਂ ਨੇ ਗੱਲਾਂ ਫੈਲਾਈਆਂ ਨੇ ਵੀ ਪਰਮਾਤਮਾ ਸਾਰਾ ਕੁਝ ਕਰਦਾ। ਸਰਕਾਰਾਂ ਨੂੰ ਫਿਰ ਦੋਸ਼ ਨਹੀਂ ਅਗਲਾ ਦਿੰਦਾ। ਨਿੱਕੇ ਨਿੱਕੇ ਨੀਹਾਂ 'ਚ ਚਿਣਤੇ ਤੇ ਜਦੋਂ ਕਥਾ ਹੋਣੀ, ਰੱਬ ਕਰਦਾ, ਪਰਮਾਤਮਾ ਕਰਦਾ। ਯਾਰ ਫਿਰ ਵਜੀਦਾ ਦੋਸ਼ੀ ਤੇ ਹੋਇਆ ਹੀ ਨਾ, ਕਰਦਾ ਤੇ ਪਰਮਾਤਮਾ, ਫਿਰ ਪਰਮਾਤਮਾ ਨੂੰ ਪੁੱਛੀਏ ਬਾਂਹ ਫੜ ਕੇ। ਵਜੀਦਾ ਦੋਸ਼ੀ ਹੈ, ਔਰੰਗਜ਼ੇਬ ਦੋਸ਼ੀ ਹੈ, ਐਦਾਂ ਨਹੀਂ ਰੱਬ ਕਰਦਾ। ਉਹ ਬੈਠਾ ਵੀ ਉਹ ਇਹ ਕਰ ਰਿਹਾ ਸਾਰਾ ਕੁਝ। ਗਲਤ ਕਰਨਾ, ਠੀਕ ਕਰਨਾ ਤੁਸੀਂ ਕਰਨਾ। ਪੰਜਾਬ ਨੂੰ ਬੰਜਰ ਬਣਾਉਣਾ ਤੁਸੀਂ ਬਣਾਉਣਾ, ਦਰਖਤ ਲਾ ਕੇ ਹਰਿਆਵਲ ਲਿਆਉਣੀ ਹੈ ਇਹ ਵੀ ਤੁਸੀਂ ਲਿਆਉਣੀ ਹੈ। ਅਮਰੀਕਾ ਬੰਦਿਆਂ ਨੇ ਬਣਾਇਆ, ਰੱਬ ਨਹੀਂ ਬਣਾ ਕੇ ਆ ਕੇ, ਬੰਦਿਆਂ ਨੇ ਬਣਾਇਆ। ਕੈਨੇਡਾ ਬੰਦਿਆਂ ਨੇ ਵਧੀਆ ਬਣਾਇਆ, ਆਸਟ੍ਰੇਲੀਆ ਬੰਦਿਆਂ ਨੇ ਵਧੀਆ ਬਣਾਇਆ, ਤੇ ਇੰਡੀਆ ਨੂੰ ਨਰਕ ਵਰਗਾ ਬਣਾਇਆ ਪਿਆ। ਇਹ ਰੱਬ ਬਣਾ ਗਿਆ ਕਿ ਬੰਦਿਆਂ ਨੇ ਬਣਾਇਆ? ਬੋਲੋ ਗੱਜ ਕੇ, ਗੱਜ ਕੇ। ਬੰਦਿਆਂ ਨੇ। ਤੇ ਠੀਕ ਉਹਨੂੰ ਕੌਣ ਕਰੂ? ਬੰਦੇ ਕਰਨਗੇ, ਠੀਕ ਬੰਦੇ ਕਰਨਗੇ। ਗਲਤੀ ਜਿਹੜੀ ਬੰਦਿਆਂ ਦੀ ਹੈ, ਸੁਧਾਰੂ ਵੀ ਬੰਦਾ ਆਪਣੀ। ਕਹਿਣ ਨਾਲ ਕੁਝ ਨਹੀਂ ਹੁੰਦਾ। ਮੰਦਰ, ਮਸਜਿਦ, ਗੁਰਦੁਆਰੇ, ਅਰਦਾਸਾਂ, ਜਕਾਰੇ, ਸੰਖ, ਟੱਲੀਆਂ, ਖੜਤਾਲਾਂ, ਘੰਟੀਆਂ, ਟੱਲ, ਬਾਂਗਾਂ, ਇਹ ਇੰਡੀਆ 'ਚ ਦਿੱਤੀਆਂ ਜਾਂਦੀਆਂ ਨੇ ਸਭ ਤੋਂ ਵੱਧ, ਤੇ ਸਭ ਤੋਂ ਵੱਧ ਬੇੜਾ ਵੀ ਸਾਡਾ ਹੀ ਗਰਕ ਹੈ। ਆ ਮਾਫ ਕਰਨਾ ਮੈਨੂੰ, ਪੰਦਰਾਂ ਰੁਪਈਆਂ ਦੇ ਗਲਾਸ ਦੇ ਨਾਲ ਵੀ ਸੰਗਲੀ ਬੰਨੀ ਹੋਈ ਹੁੰਦੀ, ਕਹਿੰਦੇ ਚੱਕ ਕੇ ਲੈ ਜਾਓ ਕੋਈ। ਦੱਸੋ ਹੈਗੀ ਕਿ ਨਹੀਂ? ਪੰਦਰਾਂ ਰੁਪਈਆਂ ਦੇ ਗਲਾਸ ਨਾਲ ਸੰਗਲੀ ਬੰਨੀ ਹੈ। ਕਿਉਂ? ਕਿਉਂਕਿ ਡਰ ਲੱਗਦਾ ਵੀ ਗਲਾਸ ਖੋਲ ਕੇ ਲੈ ਜਾਣਗੇ। ਇਹ ਧਰਮੀਆਂ ਦਾ ਦੇਸ਼ ਹੈ, ਜਿੱਥੇ ਇੰਨੇ ਗੁਰਦੁਆਰੇ ਸੀ, ਇੰਨੇ ਮੰਦਰ ਸੀ, ਇਹਨਾਂ ਦੇਸ਼ਾਂ ਦੇ ਵਿੱਚ ਤੇ ਫਿਰ ਜੇਲ੍ਹਾਂ ਹੋਣੀਆਂ ਨਹੀਂ ਸੀ ਚਾਹੀਦੀਆਂ। ਬੰਦੇ ਗਲਤ ਕੰਮ ਕਿਉਂ ਕਰਦੇ? ਤੇ ਮੈਂ ਬਾਹਰਲੇ ਦੇਸ਼ਾਂ 'ਚ ਵੇਖਿਆ ਵੀਰੋ, ਯੂਰਪ ਦੇ ਇਦਾਂ ਦੇ ਦੇਸ਼ ਨੇ, ਸਮਾਨ ਤੋੜ ਕੇ ਬਾਗ ਵਾਲੇ ਨੇ ਰੱਖਤਾ, ਸਬਜ਼ੀਆਂ ਰੱਖਤੀਆਂ, ਆਪੇ ਤੁਸੀਂ ਜਾਓ ਦੁਕਾਨ ਤੇ ਤੋਲ ਲਓ, ਜਿੰਨਾ ਚੱਕਣਾ ਬੈਗ 'ਚ ਪਾਓ, ਲਿਫਾਫੇ 'ਚ ਪਾਓ, ਤੇ ਆਪਦੇ ਪੈਸੇ ਉੱਥੇ ਗੱਲਾ ਪਿਆ ਉਹਦੇ ਵਿੱਚ ਪਾ ਦਿਓ। ਤੋਲ ਵੀ ਆਪੇ ਲਓ, ਪੈਸੇ ਵੀ ਆਪੇ ਪਾ ਦਿਓ, ਬੰਦਾ ਹੈ ਹੀ ਨਹੀਂ, ਕੈਮਰਾ ਵੀ ਨਹੀਂ ਲੱਗਿਆ ਹੋਇਆ, ਦੁਕਾਨ ਹੈਗੀ ਹੈ, ਬੰਦਾ ਹੈ ਨਹੀਂ ਉੱਥੇ, ਆਪੇ ਚੱਕ ਲਓ, ਆਪੇ ਪਾ ਜਾਓ। ਆਪਣੇ ਹੋ ਜੂ ਐ ਕਦੇ ਹੋ ਜੂ? ਚਲੋ ਜੇ ਗੁਰਦੁਆਰੇ ਇਹੋ ਜਿਹੀ ਦੁਕਾਨ ਪੈ ਜੇ, ਗੁਰਦੁਆਰੇ ਤਾਂ ਨਹੀਂ ਕੰਮ ਇਹੋ ਜਿਹਾ ਹੋਊ ਕਿ ਹੋ ਜੂ? ਮੈਂ ਕਹਿੰਦਾ ਜੁੱਤੀ ਦਾ ਫਿਕਰ ਪਿਆ ਸਾਨੂੰ ਇੱਥੇ। ਮੈਂ ਆਪਣੀ ਜੁੱਤੀ ਲਾਹ ਕੇ ਬੰਦਾ ਖਿਲਾਰ ਕੇ ਆਉਣਾ, ਇੱਥੇ ਖੜਾ ਰਹਿ।
ਮੈਂ ਆਪਣੀ ਜੁੱਤੀ ਖਿਲਾਰ, ਬੰਦਾ ਖਿਲਾਰ ਕੇ ਆਇਆ ਬਾਹਰ। ਮੈਂ ਕਿਹਾ ਧਿਆਨ ਰੱਖੀ, ਮੇਰੀਆਂ ਜੁੱਤੀਆਂ ਦੀ ਤੇ ਵੈਸੇ ਹੀ ਚਰਚਾ ਬਹੁਤ ਹੈ, ਮੇਰੇ ਤੇ ਵੈਸੇ ਹੀ ਮਸ਼ਹੂਰ ਨੇ ਜੁੱਤੇ, ਮੇਰੇ ਤੋਂ ਹੀ ਚੱਕ ਕੇ ਲੈ ਜਾਣਗੇ ਭਾਵੇਂ ਸਸਤਾ ਹੀ ਪਾਇਆ ਹੋਵੇ। ਅਗਲਾ ਕਹਿੰਦਾ ਲੱਖ ਦਾ ਤੇ ਹੋਣਾ ਹੈ, ਮੈਂ ਭਾਵੇਂ ਹਜ਼ਾਰ ਦਾ ਹੀ ਪਾਵਾਂ, ਉਹ ਲੱਖ ਦਾ ਹੀ ਹੈ। ਇਹਨਾਂ ਦੀਆਂ ਨਜ਼ਰਾਂ 'ਚ ਤੇ ਲੱਖ ਦਾ ਹੀ ਹੈ। ਮੁੜ ਕੇ ਅਗਲਾ ਚੈੱਕ ਕਰਾਉਣ ਜਾਵੇ, ਅਗਲਾ ਕਵੇ ਤੇ ਤਿੰਨ ਸੌ ਦਾ ਹੈ ਕਿ ਨਹੀਂ? ਮੇਰਾ ਤੇ ਮੈਂ ਤੇ ਬਦਨਾਮ ਆ ਜੁੱਤੀਆਂ 'ਚ। ਕਿਉਂ ਬਈ? ਕਮਾਲ ਦੀ ਗੱਲ ਹੈ ਓਏ, ਕਿਹੋ ਜਿਹੇ ਬੰਦੇ ਨੇ ਜਿਨ੍ਹਾਂ ਦੀ ਨਜ਼ਰ ਜੁੱਤੀਆਂ 'ਚ ਹੀ ਰਹਿੰਦੀ ਹੈ। ਹਾਏ ਹਾਏ, ਤੁਸੀਂ ਕਦੇ ਮੈਨੂੰ ਸੁਣਿਆ ਹੀ ਨਹੀਂ, ਕਦੇ ਬੋਲ।